ਲਓ ਯਾ ਬੱਕਰਾ ਲੈ ਕੇ ਆਇਆ ਬਾਈ,
ਬਰਬਰੀ ਬੱਕਰਾ ਟੌਪ ਕੁਆਲਿਟੀ,
ਚਿੱਟੀ ਅੱਖ ਦਾ ਬਾਈ। ਮਾੜਾ
ਚਿੱਟੀ ਅੱਖ ਚ
ਦੱਸ ਵੀ ਤੂੰ ਦੱਸ।
ਕੀ ਮੰਗਿਆ ਬਾਈ?
ਇਹਨੇ 6500 ਮੰਗਿਆ ਬਾਈ ਨੇ, ਬੋਲ
ਠੀਕ ਹੈ ਜੀ।
4500 ਦਾ ਵੀ ਬਾਈ, 45। ਹੋਰ ਕਿੰਨੇ ਦਾ?
ਕਿੰਨੇ ਦਾ? ਹਾਂ ਨਾ ਹੁਣ
ਜਾਇਜ਼ ਗੱਲ ਮੁਕਾ ਫਿਰ, ਕਿੰਨੇ ਦਾ ਯਾਰ?
ਮੈਂ ਮਕਾਉਣਾ ਉਧਰ ਜਾਈ ਆ ਗੱਡੀ ਆ।
ਪਵਨ, ਉਹ ਪਵਨ
ਅੱਛਾ ਤੂੰ ਮੰਗਾ ਲੈ, ਮੈਂ ਜਾਣਾ ਉਧਰ। ਆ ਮਕਵਾ ਦੇ ਮੈਂ ਉਹ ਗੱਡੀ ਉਹ ਵੀ ਆ।
ਕੀ ਲਾਇਆ ਤੂੰ?
ਆਪਣੇ ਵਾਲੇ ਦਾ,
45।
ਦੇਣਾ ਇਹਨੂੰ
ਆਪਣੇ ਵਾਲੇ ਦਾ।
ਇੱਧਰ ਨੂੰ
ਲੈ ਲੈਂਦੇ ਬਾਈ ਨੂੰ।
ਗੱਲ ਜਾਇਜ਼ ਦੱਸ ਦੇ ਯਾਰ, ਜਮਾ ਵੇਚਣ ਵਾਲੀ ਮੈਨੂੰ ਘੱਟ ਦੇਣਾ ਹੀ।
ਲੈ ਲੈ ਰੋ ਕਰ ਜਿਹੜੀ ਵੇਚਣਾ ਨਹੀਂ। ਨਹੀਂ ਬਾਈ ਯਾਰ, 6000 ਦੀ ਝਾਕਣਾ ਫਿਰ ਥੱਲੇ ਆ।
ਬੱਕਰਾ ਮੈਂ ਲੈਣਾ
ਇਹਦਾ ਸੌਦਾ ਕਰਨਾ ਤਾਂ ਇੱਕ ਹੀ ਗੱਲ ਦੱਸ ਦੇ ਵੀ ਇੱਕੋ ਹੀ ਸ਼ਰਤ ਮਾਰ।
5000 ਦਾ ਪੁੱਛ ਕੇ
ਆਪਣੇ ਵਾਲੇ ਬੱਕਰੇ ਦਾ।
ਮੈਂ ਕਹਿਣ ਲੱਗਾ ਉਹਨੇ ਪਹਿਲਾਂ ਕਹਿਤਾ ਆ ਲੈ ਕੱਚੀ ਗੱਲ ਨਹੀਂ।
ਮੈਂ ਗੱਲ ਮੁੱਕੀ
ਕਿੰਨੇ ਲਾ ਦੇ
ਦੇ ਯਾਰ ਬਾਈ,
5000 ਲਾ ਦੇ ਯਾਰ, 6000 ਦਾ ਵੇਚਣ ਨੂੰ ਫਿਰਦਾ।
ਇਹ ਬਾਈ? 6000 ਦਾ ਉਹਨਾਂ ਨੇ 5 ਲਾਤਾ। 6000 ਦਾ ਮੂੰਹ ਐ ਬੋਲੀ ਜਾਂਦਾ ਉੱਤੇ ਚੜ ਕੇ ਨਾ ਜਿਵੇਂ
ਨਵੇੜ ਦੇ ਯਾਰ।
ਸਹੀ ਆ।
ਕਿੰਨੇ ਆਖਤਾ ਪਵਨ?
ਕੱਚੇ ਨਹੀਂ ਬਾਈ,
ਬੱਚਾ ਵੀ ਹੈ
ਲਿਖਾਈ ਕਰਾਉਣਾ 6000 ਦਾ 5200 ਚ ਪੈਂਦਾ।
4 ਮਹੀਨਿਆਂ ਦਾ ਹੀ ਆ, ਹੈ ਤਾਂ ਜੰਮਦੇ ਹੀ।
ਯਾਰ ਰਾਤ ਨੂੰ ਤਾਂ ਕਿੰਨਾ ਕੁ ਲਾਲਚ ਕਰਾ ਆਪਾਂ 10 10 10।
ਬਾੜਾ ਖੁੱਲੇ ਰਹੋ ਗੋਰੇ, ਖੁੱਲੇ ਰਹੋ ਮਾੜੇ।
ਸਾਹਮਣੇ ਵਾਲਿਆਂ ਦੇ ਕੋਲੇ ਜਾ।
ਅਸੀਂ ਤਾਂ ਉੱਤੇ ਚੜਨ ਨੂੰ ਫਿਰਦੇ ਹਾਂ।
ਹੈਂ
ਤੂੰ ਜ਼ਰੂਰੀ ਬੱਧਰ ਵਾਲਾ ਤੈਨੂੰ ਰੱਖਣ ਵਾਲਾ ਲਈ ਜਾਂਦਾ ਜਦੋਂ
ਦੇ ਦੇ ਫਿਰ
ਉਹ ਜਾਇਜ਼ ਦੇ ਬਾਈ।
ਲੈ ਯਾਰ, ਹੋ ਗਿਆ ਸੌਦਾ, ਰੁਪਈਏ ਕੱਢ ਯਾਰ, ਵੇਚ ਤਾਂ ਬਸ ਹੁਣ ਫੜਨੇ ਤੂੰ, ਰੁਪਈਏ ਕੱਢ।
ਰੁਪਈਏ ਤਾਂ ਦੇ ਦੇਣਾ ਬਸ। ਰੱਖ ਲੈ ਸਾਰੇ ਇਹਦੇ ਨਾਲ ਦੀ
ਬਾ ਤੂੰ ਬੱਤ ਕਹੇ ਹੋਰ ਕੀ ਆ, ਗਿਣ
ਕਹੇ ਤਾਂ
ਕੰਮ ਨਿਬੜ ਗਿਆ।
ਦਿੰਨੇ ਆ
5500 ਦਾ ਲਿਖਾਈ ਬਾਈ ਤੋਂ ਕਰਾਉਣੀ ਬਸ ਯਾਰ। ਤੈਨੂੰ ਕਹਿ ਤਾ, ਉਹ ਕਹੇ ਤਾਂ ਤੈਨੂੰ ਯਾਰ, ਹੁਣ ਕੱਚੀ ਪੀਲੀ ਗੱਲ ਨਹੀਂ।
ਬਸ ਸਹੀ ਆ।
5 5500 ਰੁਪਏ। ਉਹ ਯਾਰ ਖੰਡ ਰੱਖ ਲੈ ਯਾਰ, ਪੈਸੇ ਕੱਚੇ ਨਹੀਂ ਆ। ਕੋਲੇ ਖੜਾ ਚੋਟੀ ਦਾ ਵਪਾਰੀ।
25,000 ਦਾ ਵੇਚਿਆ ਇਹਦਾ ਪਿਓ ਨੇ।
ਪਹਿਲਾਂ ਆਉਂਦਾ ਹੀ ਪਹਿਲਾਂ ਹੁੰਦਾ, ਤੂੰ ਮੋੜੀ ਨਾ ਮਾਇਆ।
ਨਾਲੇ ਲੈਣਾ ਵੀ ਆਪਣੇ ਬੰਦੇ ਨੇ ਹੀ ਆ।
27 ਦੂਣ 54 ਹੁੰਦੇ ਆ। ਆ ਲੈ 5400 ਦਾ ਫੜ, ਤੈਨੂੰ 100 ਵੀ ਦੇਣਾ ਕੱਲਾ
ਉਹ 100 ਦਾ ਨਹੀਂ ਬਾਈ ਯਾਰ।
ਤੇਰੀ ਖੰਡ। ਉਹ ਯਾਰ ਧਾਣਾ ਨਹੀਂ ਵੇਖ ਕੇ ਯਾਰ। ਆ ਲੈ ਲਿਖਾਈ ਆਪੋ ਆਪਣੇ ਵੀ 5.5 ਤੋਂ ਆਦਾ ਲੈ ਲੈ। ਕਹਿ ਤਾਂ ਹੁਣ ਯਾਰ ਪਵਨੇ ਕੀ ਕਹੀਏ ਬੰਦੇ ਨੂੰ ਯਾਰ। ਮੈਨੂੰ ਲਿਖਾਈ ਆਖੇ 5500 ਚ ਕਰਾ ਦੇ।
5500 ਕਹਤਾ ਇਹਨੂੰ।
ਲਿਖਾਈ ਆਪੋ ਆਪਣੀ ਹੋ ਗਈ, ਮੈਂ 50
ਚੱਕ ਹੋ ਗਿਆ।
ਜਾ ਲਿਖਾਈ ਮੈਂ ਕਰਾ ਦੂੰ ਯਾਰ, ਨਿਬੜ ਗਿਆ।
ਇਹ ਕਰਾ ਦੂਗਾ ਯਾਰ, ਕਰਾ ਦੂਗਾ, ਸਹੀ ਆ।
ਜਾ
ਉਹ ਖੁੱਲੇ ਰਹੋ ਭਰਾਵੋ, ਖੁੱਲੇ ਰਹੋ, ਖੁੱਲੇ ਰਹੋ।
ਨਹੀਂ ਨਹੀਂ, ਤੁਸੀਂ ਪਰੇ ਉੱਤੋਂ ਦੀ ਆਓ ਅੱਜ।
ਆ ਗਲ ਕਿਉਂ ਘੁੱਟਦਾ? ਦੇਖੀ ਕਿਤੇ ਸਸਤਾ ਹੁੰਦੇ ਹੁੰਦੇ ਹੋਰ ਕੰਮ ਹੋ ਜੀ। ਦੂਜਾ ਭਾਈ ਫਿਰ ਤੂੰ ਵੀ,
ਆ ਲੈ ਪਵਨੇ
ਹੈ
ਦੂਜਾ ਭਾਈ ਫਿਰ ਤੂੰ ਵੀ।
ਕਿੰਨੇ ਦਾ ਕਰਤਾ?
ਲਿਖਾਈਏ ਕਰਾ ਦੂ 6 ਦਾ ਹੁਣ ਬੱਕਰਾ ਦਾ ਫੜ ਯਾਰ।
ਚੱਕ ਲੈ ਯਾਰ।
ਉਹ ਭਰਾ ਹੁਣ ਤਾਂ ਮੈਂ
ਯਾਰ ਹੋ ਗਿਆ ਯਾਰ, ਹੁਣ ਨਾ ਭੱਜ, ਓ ਹੁਣ ਨਾ ਭੱਜ।
ਮੈਂ ਰੱਖਣ
ਉਹ ਨਹੀਂ ਯਾਰ, ਤੈਨੂੰ ਛੋੜ ਦੇ।
100 ਪਿੱਛੇ ਰਹੀ ਜਾਂਦਾ ਯਾਰ ਬਾਈ।
ਫੜ ਯਾਰ।
ਨਹੀਂ ਯਾਰ, ਲਿਖਾਈ ਜਿਹੜੀ ਆਪਦੀ ਲਿਖਾਈ ਆਪਦੀ।
ਫੜ ਲੈ ਯਾਰ। ਫੜ ਤਾਂ ਸਹੀ ਤੂੰ ਯਾਰ ਬਸ।
ਉਹ ਪੈਸੇ ਗਿਣ ਲਾ ਯਾਰ। ਉਹ ਬਾਈ ਖੁੱਲੇ ਰਹੋ ਭਰਾਵੋ, ਦੇਖ ਜਾਣ ਦਿਓ।
ਲਓ ਜੀ, ਲਓ ਲਓ।
ਉਹ ਲੈ, ਗਲ ਕਦੋਂ ਪੈਂਦਾ?
ਨਹੀਂ ਪੈਂਦਾ ਗਲ ਯਾਰ।
ਇੱਕ ਮਿੰਟ ਆ ਗਿਆ, ਹੋ ਜਾਂਦੇ ਨੇ ਬੜੇ।
ਮੈਂ ਤਾਂ ਲਾਈ ਬੱਕਰੇ ਦੇ ਬੈਠਾ ਬਈ, ਮੈਂ ਤਾਂ ਚੋਂ ਨਹੀਂ ਗੱਡੀ।
ਬਹੁਤ ਚੰਗਾ ਬੱਚਾ, ਚਿੱਟੀ ਅੱਖ ਦਾ। ਸੌਦਾ ਹੋ ਗਿਆ ਆਪਣੇ ਵਾਲੇ ਬੱਕਰੇ ਦਾ ਬਾਈ। ਇਹੋ ਜਿਹੇ ਬੱਚੇ ਆਉਂਦੇ ਆਪਣੇ ਬੱਕਰੇ ਦੇ।
ਕੀ ਬਸ ਨੇ ਨਾ ਬਾਈ ਜੀ ਮਾਨ।
ਓਏ ਬਾਈ, ਹੁਣ 100 ਜੜਾ
ਓ ਯਾਰ ਰੱਖ ਲੈ ਮਾਣ, ਓ ਸਾਡਾ ਮਾਣ ਰੱਖ ਲੈ ਯਾਰ।
ਨਹੀਂ ਮਾਲਕ।
ਓ ਜੇ ਮੈਂ 1000 ਲੈ ਲੈਂਦਾ ਹੋਰ ਤੇ ਫੇਰ ਵੀ ਤੂੰ ਦਿੰਦਾ ਹੀ।
ਬੰਦੇ ਦੀ ਗੱਲ ਕਰ ਲੈ ਯਾਰ।
ਲਓ ਵੀ ਸਿਰਾ ਹੀ ਲੱਗ ਗਿਆ ਜਾਂ।
ਲਾ ਕੇ 6000 ਦੀ ਸੂਣ ਵਾਲੀ ਬੱਕਰੀ, ਕਮਾਲ ਕਰਦਾ ਯਾਰ। ਉਹ ਲੈਣ ਵਾਲੀ ਗੱਲ ਕਰ, ਕੱਚੀ ਗੱਲ ਨਾ, ਕੱਚੀ ਗੱਲ ਨਾ ਕਰ। ਆ ਨੋਟ ਫੜ ਤੂੰ।
ਕਰਨਾ ਮੈਂ ਤਾਂ ਲੈ ਲੂੰਗਾ ਨੋਟ।
ਮੈਂ ਤਾਂ ਤੈਨੂੰ ਪੱਕੀ ਕੀਤੀ ਪੱਕਾ ਮੁੱਲ ਆ, ਪਤਾ
ਵੇਚਣ ਆਏ ਬੈਠੇ।
ਦੱਸ ਬਾਬੇ, ਐ ਤਾਂ ਮੋਲ ਕਰਨ ਥੋੜੀ ਮਿਲ ਜੂਗਾ।
ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਤਿਆਰ ਹੀ ਹੈ ਬੱਕਰੀ ਬਾਈ।
ਠੀਕ ਹੈ ਜੀ।
ਗੱਲ ਕਰ ਇੱਕ ਕੋਈ।
ਮੈਂ ਤਾਂ ਕੀਤੀ ਇੱਕੋ, ਲੈਣ ਵਾਲੀ ਗੱਲ ਕਰ, 6000 ਦੀ ਨਹੀਂ ਹੈਗੀ ਇਹ।
ਹੈਂ?
ਕਿੰਨੇ ਮੰਗੇ? ਇਹ 9000 ਦੀ ਵੀ ਨਹੀਂ ਹੈਗੀ।
ਕਿੰਨੇ ਕਿੰਨੇ ਮੰਗੇ
ਤੂੰ? ਸੱਤ ਆਣਾ ਬਾਈ, ਮੈਂ ਕਹਿੰਦਾ ਇਹ 9000 ਦੀ ਵੀ ਨਹੀਂ ਹੈਗੀ।
ਕਿੰਨੇ ਮੰਗੇ ਆ ਤੂੰ?
ਇਹ ਬਾਈ 12,000 ਮੁੱਲ ਕਰਨਾ, ਮੈਂ 10,000 ਦੀ ਬੱਕਰੀ ਛੱਡਣੀ ਹੈ। ਤਿਆਰ ਬੱਕਰੀ
ਓ ਬਾਈ ਇੱਧਰ ਆ ਜਾ ਫੌਜੀ ਸਾਹਿਬ।
ਇਹ ਤੁਸੀਂ ਕਰਦੇ ਨਹੀਂ ਪਾਸੇ ਨੂੰ, ਉੱਤੇ ਜਿਹੜੇ ਖੜੇ ਉਹਨਾਂ ਨੂੰ ਪਾਸੇ ਤਾਂ ਕਰ।
ਉਹ ਭਰਾਵਾ ਕੀ ਕਰੀ, ਮਾੜੇ ਮਾੜੇ ਖੁੱਲੇ ਹੋ ਜਾ ਕਰ ਬਾਈ ਬਣ ਕੇ ਯਾਰ। ਲਓ ਵੀ ਆਹ ਬੱਕਰੀ ਹੈ ਜਿਹਦਾ ਸੌਦਾ ਚੱਲੀ ਜਾਂਦਾ, ਸੂਣ ਦੀ ਤਿਆਰੀ ਆ।
ਕਿਹਦੀ ਆ ਬੱਕਰੀ ਹੈ ਬਈ? ਇਹ ਨੌ ਕਹਿੰਦੇ ਸੱਤ ਲਾਏ ਅਸੀਂ।
ਬੋਲੋ ਬਈ ਬੋਲੋ।
9000 ਰੁਪਏ ਦੋਸਤੋ ਮੁੱਲ ਕਿਹਦਾ?
ਉਹ ਨਹੀਂ ਆ ਭਰਾਵਾ, 12,000 ਮੁੱਲ ਕੀਤਾ ਹੈ।
12 ਕੀਤਾ।
12 ਕਰਦੇ ਆ।
10 ਛੱਡਣੀ ਆ, ਠੀਕ ਆ।
ਸਹੀ ਹੈ।
ਤੇ ਕਪਤਾਨ ਨੇ ਲਾਤਾ ਥੋੜੇ।
ਤੇਰਾ ਮਾਲ ਹੈ 15 ਮੰਗ ਲਓ, 20 ਮੰਗ ਲਓ।
ਮਾਨ ਛਾਲ ਮਾਰੀ।
ਹਾਂ, ਆਹ ਬੜੀ ਨੋਟ ਆਦਾ।
ਦੱਸ।
ਇੱਕ ਮਿੰਟ
ਕਾਦੀ?
ਨਹੀਂ ਹੁੰਦੀ 6 7 ਦੀ, 8 ਦੀ ਹੁੰਦੀ, 9 ਦੀ ਵੀ ਨਹੀਂ ਹੁੰਦੀ ਤੈਨੂੰ ਮੈਂ ਕਹਿੰਦਾ।
ਸਹੀ ਰੁਪਈਏ ਲਾ।
ਜੇ ਤਾਂ ਲੈਣੀ ਹੋ ਤੇ ਸਹੀ ਪੈਸੇ
तो पहले ही अपने ਉਹ ਕਰੀ ਜਾ ਰਿਹਾ, ਮੈਂ ਗਾਂਠ ਲਾਈ ਜਾ ਰਿਹਾ, ਮੈਂ ਇੰਨੇ ਨਹੀਂ ਦੇਣੇ, ਉਹਨੇ ਨਹੀਂ ਦੇਣੇ, ਕੌਣ ਬੰਦਾ ਫਿਰ ਆਊਗਾ ਲੈ ਕੇ ਚੜੂਗਾ?
ਆਉਣਗੇ ਸਾਰੇ, ਤੂੰ ਘਬਰਦਾ ਕਿਉਂ ਹੈ?
ਤਾਂ ਮੈਂ ਤਾਂ ਕੁਝ ਕਹਿ ਤੁਸੀਂ ਕਹੋ ਨਾ, ਕਹੋ ਨਾ, ਲੈਣ ਦੇਣ ਵਾਲੀ ਗੱਲ ਕਰੋ। ਕਿੱਧਰ ਗਿਆ ਨਹਿਰੂ? ਸੱਦੀ ਯਾਰ।
ਇੱਥੇ ਫਿਰਦਾ ਨਾ ਕਿਸੇ ਪਾਸੇ।
ਹਾਂ, ਹੁਣ ਆ ਨਹਿਰੂ ਆਵਾਜ਼ ਮਾਰੀ ਯਾਰ, ਦਲਾਲ ਨੂੰ ਸੱਦੇ ਯਾਰ।
ਉਹ ਫਿਰਦਾ ਤਾਂ।
ਦਲਾਲ ਬਗੈਰ ਗੱਲ ਨਹੀਂ ਬਣਦੀ ਇੱਥੇ।
ਸਹੀ ਗੱਲ।
ਉਹ ਸੱਦੀ ਯਾਰ ਵਿੰਦਰ।
ਓ ਨਹਿਰੂ ਓਏ।
ਹੌਲੀ ਹੌਲੀ ਹੌਲੀ।
ਯਾਰ ਕਾਕੇ ਸੌਦਾ ਕਰਨਾ, ਕੌਣ ਕਰਨਾ? ਤੁਸੀਂ ਕਰਨਾ। ਬਾਈ ਕਹਿੰਦਾ ਨੌਕਰੀ ਵੀ ਨਹੀਂ ਦੇਣਾ, ਨੌਕਰੀ 10 ਮੰਗਦੇ ਆ, ਨੌਕਰੀ ਵੀ ਨਹੀਂ ਦੇਣਾ।
12 ਮੰਗਿਆ ਇਹਨਾਂ ਨੇ, 10।
10 ਮੰਗਿਆ ਬਾਈ।
ਚੱਲ 8 ਮੰਗਿਆ ਹੋਊਗਾ ਯਾਰ, ਇਸ ਗੱਲ 'ਚ ਕੀ ਆ?
ਚੱਲ ਜਿੰਨਾ ਮਰਜ਼ੀ ਮੰਗਿਆ ਯਾਰ।
ਆਈ ਤਾਂ ਵੀਡੀਓ ਬਣਾਉਣੀ ਆ।
ਚਲੋ ਬਾਈ ਦੇ 10 ਹੀ।
12 ਮੰਗਣਾ, 10,000 ਦੇ ਉਹਨਾਂ ਛੱਡਣੀ ਹੈ।
ਯਾਰ ਮੰਗਾ ਤਾਂ ਤੁਸੀਂ ਕਹਿੰਦੇ ਮੈਂ 20 ਮੰਗਿਆ ਸੀ। ਉਹ ਮੁੰਡੇ ਪੁੱਛੋ ਕਦੇ ਇੱਕ ਗੱਲ ਕਰੂੰਗਾ।
ਹੋਰ ਜੀ।
ਇਹਦੇ ਨਾਲ ਕੁਛ ਨਹੀਂ ਆ ਕੱਲੀ। ਹਿਸਾਬ ਚ ਆ ਜਾਓ ਦੋਨੇ ਘਰੀ ਤੇਰਾ ਸੱਤ ਚ ਕਿੰਨੀ ਬਾਈ?
ਹਾਂ, ਇਹਨੂੰ ਮਿਲ ਗਈ 12000 ਤੇ ਹੁਣ ਥੱਲੇ ਨੂੰ ਖਿੱਚੀ ਜਾਂਦਾ ਉਹਨਾਂ ਨੂੰ। ਬਾਈ ਸਾਹਮਣੇ ਹੋਈ ਕਰਾਂ ਨਵੇੜੀ ਗੱਲ।
ਹਾਂਜੀ।
ਇੱਧਰ ਸਾਹਮਣੇ ਹੋ।
ਸਾਹਮਣੇ
ਆ। ਬਾਈ ਨੇ ਵੇਚਣੀ ਆ।
ਸਾਈ ਕਿਹਦੇ ਕੋਲੇ ਹੈ?
ਮੈਂ ਦੇਖੀ ਬਾਈ ਦੀ ਆ ਬੱਕਰੀ ਦਾ।
ਹਾਂ, ਹੁਣ ਖਾਲਸਾ ਕਿਵੇਂ ਰਾਹ ਪਊ ਗੱਲ?
ਰਾਹ ਮੁੱਲ ਦੇ ਹੋਰ ਬੱਕਰੀ ਖੋਲੋ ਰਾਹ।
ਮੁੱਲ ਕਿੰਨਾ ਲਓ ਦੱਸੋ।
10,000 ਤੋਂ ਘੱਟ ਨਹੀਂ ਲੈਣੀ।
ਬੋਲ ਵੀ ਨਹੀਂ ਦੱਸਦੀ ਤੂੰ। 7500 ਹੀ ਦਿਓ ਜੀ।
ਹੈ ਜੀ।
7500।
ਉਹਦੇ ਹੀ ਢੂਈ ਮਾਰ ਗਏ।
ਬੋਲੋ ਜੀ, ਕੋਈ 10 ਤੋਂ ਟੁੱਟੋ ਤੇ ਕੁਛ ਉਤੋਂ ਚੜਾ ਕੇ ਤੇ ਕੰਮ ਕਰ ਦਿੰਦੇ ਆਪਾਂ।
ਨੇੜੇ ਰਾਹ ਦੇਣੇ ਪਊ ਕੋਈ।
ਦੱਸੋ ਜੀ।
ਕੋਈ 200 ਘੱਟ ਦੇ ਬਤਾ ਦਿਓ।
ਤੂੰ 200 ਹੋਰ ਲੈ ਯਾਰ।
200 ਨਾਲ ਨਹੀਂ ਹੁੰਦੀ।
ਤੇ ਫਿਰ 200 ਨਾਲ ਤੂੰ ਸਹੀ ਗੱਲ ਕਰ ਵੇਚਣ ਵਾਲੀ।
ਟਿਕਾਣੇ ਕੇ ਪੈਸੇ ਨਹੀਂ ਕਹੋਗੇ ਤਬ ਤੱਕ ਸੌਦਾ ਨਹੀਂ ਹੋਣਾ।
ਯਾਰ ਨਾ ਹੋਊਗਾ ਫਿਰ ਕੀ ਹੈ?
ਹਾਂ, ਟਿਕਾਣੇ ਕੇ ਸੌਦਾ ਕਰੋ, ਜਿਹੜੀ ਗੱਲ ਹੈ।
ਕਰੋ ਜੀ ਸਰ।
ਹੈਗੀ ਸਾਦੀ ਵੀ ਨਹੀਂ।
ਉਹ 7 ਦੀ, ਮੈਂ 7 ਦੀ ਆ, ਮੈਂ ਤਾਂ 500 ਪਾਇਆ ਫੜਨ ਸਾਰ ਤੇ 200 ਹੋਰ ਪਾਇਆ, 700 ਪਾਇਆ।
ਨਹੀਂ ਹੋਣੀ।
ਹੋਊ ਕਿੰਨੇ ਦੀ ਪਿੰਡ?
9500 ਦੀ ਬੱਕਰੀ ਤੋੜ
ਆ ਲੈ ਫੜ, ਦੇਣੀ ਦੇਣੀ ਤੇਰੀ ਨਾ ਦੇਣੀ ਮਰਜ਼ੀ ਆ, ਫੜ ਆ ਫੜ।
ਯਾਰ। ਕਹਿਤਾ ਤਾਂ
8000 ਦੀ।
ਨਹੀਂ ਹੁੰਦੀ।
ਲੈ 7.5 ਕਹਿ ਕੇ ਹੁਣ 8 ਫਿਰ ਬਣਾ ਤੇ।
ਉਹ ਨਹੀਂ ਹੋਣੀ।
ਨਹੀਂ ਹੋਣੀ। ਤਿਆਰ ਬੱਕਰੀ।
ਬੱਕਰੀ ਸਾਰਾ ਕੁਝ ਹੀ ਤਿਆਰ ਆ ਬਈ।
ਕਪਤਾਨ, ਓ ਕਪਤਾਨ, ਕੀ ਗੱਲ ਹੋ ਗਈ ਤੈਨੂੰ?
ਭਾਈ ਇਹ ਨੌ ਕਹਿੰਦੇ 8 ਲਾ ਦੇ, ਹੋਰ ਕੀ ਕਰਾਂ?
ਫੇਰ ਹੁਣ ਛੱਡੇਗਾ?
ਸੌਦਾ ਨੇੜੇ ਹੋ ਗਿਆ ਯਾਰ।
ਓ ਯਾਰ, ਉਹ ਸਮਝ ਨਹੀਂ ਆਉਂਦੀ ਉਹਨੂੰ।
ਆ ਗਈ, ਆ ਗਈ, ਆ ਗਈ ਸਮਝ ਮੈਨੂੰ ਆ ਗਈ।
ਉਹਨੂੰ ਨਹੀਂ ਹਜੇ ਸਮਝ ਆਈ।
ਹਾਂ।
ਛੱਡਣਾ ਹੁਣ ਤੂੰ ਸੌਦਾ ਇਹ?
ਨਹੀਂ ਛੱਡਦਾ ਕਿਹੜਾ।
ਤੇ ਫੇਰ ਢੀਂਗੇ ਕਾ ਤੋਂ ਪੈਸੇ ਨਵੇੜ ਕੰਮ।
ਮੈਂ ਤਾਂ ਪੈਸੇ
ਅਸੀਂ ਤਾਂ ਦੱਸਤਾ।
ਇਹਨੇ ਵੀ ਦੱਸਤਾ, ਮੈਂ 500 1000 ਪਾਇਆ ਹੁਣ ਸਾਰਾ।
ਤੁਹਾਨੂੰ ਰਾਹ ਦੱਸਤਾ ਵੀ 9.5 ਦੀ ਨੱਟ ਬੱਕਰੀ ਦੇਣੀ ਹੈ, ਇਹ ਤੋਂ ਘੱਟ ਰੁਪਈਆ ਨਹੀਂ ਦੇਣਾ।
ਮੁੜ ਕੇ ਆਖੇਗਾ ਸੌਦਾ ਹੋਰ ਕੋਈ ਲੈ ਜਾਂਦਾ।
ਇਹ ਤਾਂ ਲਈ ਜਾਣਾ, ਲੈ ਜਾ।
ਹਾਂ, ਤੈਨੂੰ ਮੈਂ ਸਮਝਾਉਣਾ ਨਾ ਪੰਜਾਬੀ 'ਚ।
ਇਹ ਕੱਢਾ ਹੈਗਾ ਜੀ।
ਇਹ ਤਾਂ ਹੈਗਾ, ਕਹਿੰਦੇ ਪੈਸੇ ਦੇ ਦਿਓ।
ਪੈਸੇ ਤਾਂ ਦੇਣੇ ਆ।
ਲੋ ਇਹ ਤਾਂ
ਸੌਦਾ ਨਵੇੜਿਆ ਕਰੋ ਵੀ ਆ ਆਇਆ ਹੋ ਗਿਆ ਬਈ।
ਲਓ ਜੀ।
ਕਿੰਨੇ?
8000।
ਹੁਣ ਤੇ ਯਾਰ ਟਿਕਾਣੇ ਦੀ ਗੱਲ ਉਹਦੀ ਗੱਲ ਆ, ਨਹੀਂ ਇੰਨੇ ਬੰਦੇ ਕਹਿੰਦੇ ਗਲਤ ਪੈਸੇ ਲਾਏ ਹੋਏ, ਕੋਈ ਬੰਦਾ ਕਹਿੰਦੇ ਗਲਤ ਲਾਏ ਹੋ ਨਾ ਦੇ।
ਫਿਰ ਕੁਛ ਕਹਿ ਕੇ ਤਾਂ ਮੋੜਦੇ ਹੋਣਾ। ਗੇਰ ਡਾਲਿਆ ਤੂੰ ਤਾਂ ਕਲੱਲਾ।
ਗੇਰ ਇਹ ਕਲੜਾ ਆ 12 ਕਿੱਥੇ, 9.5 ਕਿੱਥੇ, ਆਪਾਂ ਲੈਣ ਦੇਣ ਵਾਲੀ ਗੱਲ ਕੀਤੀ।
ਕਲੱਲਾ ਉਹ 7 ਤੋਂ ਫਿਰ 8 ਵੀ ਕਰਿਆ।
ਉਹ ਕਰਿਆ ਤੇ
ਠੀਕ ਆ, ਦੇ ਦੇ, ਚੰਗੇ ਲੱਗੇ ਪੈਸੇ।
ਲਿਖਾਈ ਇਹ ਕਰਾ ਦੂ ਲੈ।
ਨਹੀਂ ਨਹੀਂ, ਲਿਖਾਈ ਨਾ ਨਹੀਂ ਹੁੰਦੀ।
ਫਿਰ ਹੋਊ ਕਿਵੇਂ? ਛਾਲਾ ਹੀ ਮਾਰੇ ਜਾਣਾ, ਇੱਕ ਇਹਦਾ ਮੁਕਾ ਦੇ ਗੱਲ।
ਮੈਂ ਜਾਵਾਂ ਮੈਂ।
ਮੈਂ ਤਾਂ ਮੁਕਾਤੀ ਗੱਲ
ਕੋਈ ਮੁਕਾ ਦੇ, ਹਜੇ ਟੋਟਾ
ਪੱਕਾ ਮੁੱਲ ਲਾ।
ਹਾਂ, ਪੱਕਾ ਹੀ ਲਾ ਕੇ ਜਾਊ।
ਇੱਕ ਗੱਲ
9.5 ਦੀ ਬੱਕਰੀ ਨੱਟ ਦੇਣੀ ਆਪਾਂ।
9.5 ਦੀ ਨਹੀਂ ਹੁੰਦੀ, ਤੂੰ ਐਂ ਦੱਸ ਦੇ ਤੇ ਫੜ ਕੇ ਉਹਦੀ ਪੈਸੇ ਪਾ ਦੂੰ। ਇਹਦੀ ਕੀ ਮਜਾਲ ਆ ਬੱਕਰੀ ਨਾਲ ਲਵੇ।
ਇੱਕ ਹੀ ਗੱਲ ਕਹਿ ਕੇ ਇੰਨੇ ਘੱਟ ਨਹੀਂ ਦੇਣੀ, ਤੂੰ ਕਹਿਣਾ ਦਾ
ਭਰਾਵਾ, ਇੱਕ ਗੱਲ ਕਿੰਨੇ ਵਾਰੀ ਕਰਾਉਣੀ ਹੈ? ਉਹੀ ਗੱਲ, ਇੱਕ ਗੱਲ ਇੱਕ ਵਾਰੀ ਆਖੀ ਵੀ ਉਹ ਨਹੀਂ ਦੀ, 20 ਆਖੀ ਵੀ ਉਹ ਨਹੀਂ ਦੀ।
ਕਿ ਨਹੀਂ?
ਉਰੇ ਫੜਾ ਯਾਰ, ਲੈ ਆ ਲੈ।
ਨਹੀਂ ਨਹੀਂ।
ਬਸ ਹੋ
ਯਾਰ ਬੋਲਿਆ ਵੀ ਨਹੀਂ।
ਯਾਰ, ਮੁੜ ਕੇ ਪਛਤਾਏਗਾ।
ਮੈਂ ਤਾਂ ਨਹੀਂ ਬੋਲਦਾ ਕੁਛ ਵੀ।
ਲੈ ਤੁਸੀਂ ਕਦੇ ਨਹੀਂ।
ਮੈਂ ਕੁਛ ਵੀ ਨਹੀਂ ਬੋਲਦਾ, ਨਾ ਮੈਂ ਆਖਿਆ ਇਹ ਗਲਤ ਆ, ਨਾ ਤੈਨੂੰ ਗਲਤ ਆਖਾਂ।
ਹੋਰ ਕਿਵੇਂ ਹੋਊ ਕਹਿੰਦਾ?
ਇਹ ਪੂਰੇ 9 ਦੀ ਦੇਣ ਨੂੰ ਫਿਰਦਾ ਯਾਰ।
ਉਹ 100 ਦਵਾ ਸੌ ਚ ਨਾ ਵੜ ਯਾਰ, ਪੜਾਕਾ ਪਾ ਤੇ ਸੌਦਾ ਕਰਕੇ ਇੰਨੇ ਬੰਦੇ ਖੜੇ ਤੇ ਆ ਲੈ, ਲਿਖਾਈ ਇਹ ਕਰਾ ਦੂੰਗਾ, ਫੜ।
ਪੂਰਾ ਪੂਰਾ 9 ਕਰ ਦੇ, ਲੈ ਜਾ। ਪੂਰਾ 9 ਕਰ।
8.5 ਹੋ ਗਿਆ, ਲਿਖਾਈ ਇਹ ਕਰਾ ਦੂੰਗਾ।
ਯਾਰ
ਯਾਰ ਲਿਖਾਈ ਇਹੀ ਜਾਣੀ, ਲਿਖਾਈ ਨੇ 9।
ਫੜ ਜਾ ਇੱਕ ਮਿੰਟ।
ਓਏ ਲਿਖਾਈ ਤੂੰ ਕਰਾ ਦੀ ਆ ਫੜ।
ਆ ਲੈ ਨਾ, ਲਿਖਾਈ ਤੂੰ ਕਰਾ।
ਲੈ ਲਿਖਾਈ।
ਫਿਰ 100 ਨਾਲ ਕੀ ਹੋ ਜੂ ਯਾਰ? 100 ਤੇਰੀ ਮੇਰੇ ਤੇ ਲੱਗਣੀ
ਯਾਰ, ਮੈਨੂੰ ਸਾਰੇ ਪੈਸੇ ਨਾ ਮਾਰ।
ਯਾਰ ਬੱਕਰੀ ਦੇ ਲਿਖਾਈ ਆਪੋ ਆਦੀ, 9 ਦੀ ਬੱਕਰੀ ਹੋ ਗਈ।
ਨਹੀਂ ਫਿਰ ਨੌ ਦੀ ਨਹੀਂ।
ਨਹੀਂ ਕੋਈ ਗੱਲ ਨਹੀਂ, ਕੋਈ ਗੁੱਸਾ ਨਹੀਂ ਆਉਂਦਾ।
ਫਿਰ 100 ਰੁਪਏ ਬੱਚਾ ਘਬਾਈਦਾ ਹੈ। ਚੱਲ ਹੋ ਗਈ ਯਾਰ।
ਸਭ ਦਾ ਜਮਾ ਚਿੱਕੜ ਕਰ ਦਿੰਨਾ ਤੂੰ।
ਕਿੰਨੇ ਦੀ ਕਰਤੀ ਨਹਿਰੂ ਹੁਣ?
ਕੀ ਹੋ ਗਈ ਬਾਈ, ਲਿਖਾਈ ਆਪਣੋ ਆਪਣੀ।
ਠੀਕ ਆ, ਲੈ ਦੋਸਤੋ, 9000 ਰੁਪਏ ਸੌਦਾ ਆ ਗਿਆ ਤੇ ਲਿਖਾਈ ਜਿਹੜੀ ਆਪੋ ਆਪਣੀ ਆਪ।
ਲੈ ਵੀ ਜਮਾ ਟਣੇ ਤੇ ਸੀ ਕੰਮ, ਜੇ ਹੱਜ ਗਲਤੀ ਕਰ ਜਾਂਦਾ ਫੇਰ ਗੱਲ ਤੇਰੇ ਨਾਲ ਉਦੋਂ ਬਣਨੀ ਸੀ। ਫੇਰ ਆਂਦਾ ਸਾਡੇ ਸੌਦੇ 'ਚ ਮਾਰਦੇ ਭਾਨੀ।
ਛੋੜ ਕਰ ਬਾਈ, ਲਿਆ ਵੀ 100 ਦਾ ਨੋਟ। ਉਧਰੋਂ ਤਾਂ ਦੇ ਦੂੰਗਾ ਤੈਨੂੰ ਛੋੜ।
ਅਬੇ 9000 ਦੀ ਬੱਕਰੀ ਹੋ ਗਈ। surewala bakramandi ਦਾ ਸੌਦਾ ਦੋਸਤੋ। ਕਿਹੜਾ ਪਿੰਡ ਆ ਬਾਈ ਜੀ ਆਪਣਾ?
ਆਇਆ ਲਿਖਾ ਤੂੰ ਇਹਨੂੰ ਗੋਰੇ।
ਹਾਮਦ ਪਿੰਡ ਤੋਂ। ਇਹ ਉਹਦੇ ਬਾਈ ਫਰੀਦਕੋਟ ਵੀ ਆਏ ਸੀ ਤੇ ਅੱਜ ਇੱਥੇ ਵੀ। ਹਾਂ, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।